ਮਨੁੱਖੀ ਅਧਿਕਾਰਾਂ ਦੀ ਗੱਲ ਪੰਜਾਬ ਦੇ ਵਿੱਚ ਜਾਂ ਸਿੱਖ ਧਰਮ ਦੇ ਵਿੱਚ ਕੋਈ ਨਵੀਂ ਗੱਲ ਨਹੀਂ ਸੀ। ਇਹ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ ਮਨੁੱਖੀ ਅਧਿਕਾਰਾਂ ਦੀ ਗੱਲ ਹੁੰਦੀ ਰਹੀ ਅਤੇ ਇਹ ਮਨੁੱਖੀ ਅਧਿਕਾਰਾਂ ਦੀ ਗੱਲ ਹਮੇਸ਼ਾ ਸਮੇਂ ਦੀਆਂ ਮੁਸੀਬਤਾਂ ਨੂੰ ਝੱਲਦੇ ਹੋਏ ਸਿੱਖਾਂ ਦੁਆਰਾ ਹਰ ਸਮੇਂ ਪੇਸ਼ ਕੀਤੀ ਜਾਂਦੀ ਰਹੀ। ਇੱਥੇ ਅਸੀਂ ਗੱਲ ਕਰਾਂਗੇ 1995 ਦੇ ਉਸ ਦੌਰ ਦੀ, ਜਿਸ ਵਿੱਚ ਨੌਜਵਾਨਾਂ ਨੂੰ ਕੋਹ-ਕੋਹ ਕੇ ਮਾਰਿਆ ਗਿਆ। ਲਾਸ਼ਾਂ ਜਿਨ੍ਹਾਂ ਨੇ ਆਖਰੀ ਸਮੇਂ ਮਾਪਿਆਂ ਦੇ ਤੜਪਦੇ ਸੀਨੇ ਸ਼ਾਂਤ ਨਾ ਕੀਤੇ, ਜੋ ਸਵਾਲ ਬਣ ਗਈਆਂ। ਲਾਸ਼ਾਂ ਜੋ ਜਿੰਦਾ ਰਹੀਆਂ ਆਪਣੇ ਹਿਸਾਬ ਲਈ, ਆਪਣੇ ਇਨਸਾਫ ਲਈ। ਘਰੋਂ ਨਿਕਲਦੇ ਇਹਨਾਂ ਪੁੱਤਰਾਂ ਦੇ ਜਿਉਂਦੇ ਮੁੜ ਆਉਣ ਦੀ ਥਾਂ ਇਹਨਾਂ ਲਾਸ਼ਾਂ ਲਈ ਵੀ ਤਰਸਦੇ ਤੁਰ ਗਏ ਇਹਨਾਂ ਦੇ ਜਨਮਦਾਤੇ, ਪਰ ਇਹ ਕਦੇ ਆਪਣੇ ਘਰ ਵਾਪਸ ਨਹੀਂ ਆਏ। ਪੰਜਾਬ ਦਾ 1980 ਅਤੇ 1990 ਦਾ ਦਹਾਕਾ ਸਿੱਖਾਂ ਲਈ ਕਾਲੀ ਦਾਸਤਾਂ ਬਣ ਕੇ ਆਇਆ, ਜਿਸ ਕਾਲੀ ਦਾਸਤਾਨ ਨੇ ਪੰਜਾਬ ਦੀ ਇੱਕ ਸਿੱਖ ਨੌਜਵਾਨ ਪੀੜ੍ਹੀ ਆਪਣੇ ਕਲਾਵੇ ਵਿੱਚ ਸਮੇਟ ਲਈ। ਘਰੋਂ ਨਿਕਲਦੇ ਨੌਜਵਾਨ ਮੁੜ ਕਦੇ ਘਰ ਨਹੀਂ ਪਰਤੇ, ਸਗੋਂ ਤਰੱਕੀ ਦੀਆਂ ਫੀਤੀਆਂ ਬਣ ਕੇ ਪੁਲਿਸ ਵਾਲਿਆਂ ਦੇ ਮੋਢਿਆਂ ਤੇ ਲੱਗ ਗਏ। ਕੌਣ ਸੀ ਜੋ ਇਹਨਾਂ ਦੀ ਭਾਲ ਕਰਦਾ? ਕੌਣ ਸੀ ਜੋ ਮੋਇਆਂ ਨੂੰ ਮੋਏ ਸਿੱਧ ਕਰਦਾ? ਇੱਕ ਅਜਿਹਾ ਨਾਮ ਜੋ ਆਪਣੇ ਆਪ ਵਿੱਚ ਇਤਿਹਾਸ ਬਣ ਗਿਆ, ਇੱਕ ਅਜਿਹਾ ਸ਼ਖਸ ਜਿਸ ਦੀ ਸ਼ਹਾਦਤ ਨੇ ਪੂਰੀ ਦੁਨੀਆ ਅੱਗੇ ਮਨੁੱਖੀ ਅਧਿਕਾਰਾਂ ਦੀ ਗੱਲ ਰੱਖੀ। ਨਾਮ ਸੀ Jaswant Singh Khalra. ਮਨੁੱਖੀ ਅਧਿਕਾਰਾਂ ਲਈ ਹਮਦਰਦੀ ਰੱਖਦਾ ਸ਼ਾਇਦ ਹੀ ਕੋਈ ਇਨਸਾਨ ਅਜਿਹਾ ਹੋਵੇ ਜੋ Jaswant Singh Khalra ਦੇ ਨਾਮ ਤੋਂ ਜਾਣੂ ਨਾ ਹੋਵੇ। ਖਾਲੜਾ ਨੇ ਜਿੱਥੇ ਪੰਜਾਬ ਅੰਦਰ ਖਾੜਕੂਵਾਦ ਦੌਰਾਨ ਖੁਰਦ-ਬੁਰਦ ਹੋਈਆਂ ਲਾਸ਼ਾਂ ਦੀ ਪਛਾਣ ਕੀਤੀ, ਉੱਥੇ ਉਹਨਾਂ ਲਈ ਇਨਸਾਫ ਦਾ ਝੰਡਾ ਵੀ ਬੁਲੰਦ ਕੀਤਾ। ਇੱਥੇ ਅਸੀਂ ਖਾਲੜਾ ਦੇ ਅਗਵਾ ਹੋਣ ਤੋਂ ਲੈ ਕੇ ਉਹਨਾਂ ਦੀ ਸ਼ਹਾਦਤ ਤੱਕ ਦੀ ਗੱਲ ਕਰਾਂਗੇ। ਉਹਨਾਂ ਨੂੰ ਕਿਸ ਦੁਆਰਾ ਕਿਹੜੇ-ਕਿਹੜੇ ਤਸੀਹੇ ਦਿੱਤੇ ਗਏ, ਇਹ ਤਸੀਹੇ ਦੇਣ ਵਾਲੇ ਸਾਡੇ ਆਪਣੇ ਸਨ ਜਾਂ ਕੋਈ ਪਰਾਏ। ਖਾਲੜਾ ਨੂੰ 6 ਸਤੰਬਰ 1995 ਨੂੰ ਉਸ ਦੇ ਘਰ ਅੱਗੋਂ ਉਸ ਵੇਲੇ ਅਗਵਾ ਕਰ ਲਿਆ ਜਾਂਦਾ ਹੈ ਜਦੋਂ ਉਹ ਆਪਣੀ ਕਾਰ ਧੋ ਰਹੇ ਸਨ। ਉਸ ਸਮੇਂ ਰਿਪੋਰਟਰ ਰਜੀਵ ਸਿੰਘ ਖਾਲੜਾ ਦੇ ਘਰ ਆਇਆ ਹੋਇਆ ਸੀ, ਕਿਉਂਕਿ ਉਸੇ ਦਿਨ ਉਹਨਾਂ ਨੇ ਅੰਮ੍ਰਿਤਸਰ ਵਿਖੇ ਇੰਡੀਅਨ ਐਕਸਪ੍ਰੈਸ ਦੇ ਆਫਿਸ ਜਾਣਾ ਸੀ। ਜਦੋਂ Jaswant Singh Khalra ਆਪਣੀ ਕਾਰ ਧੋ ਰਿਹਾ ਸੀ, ਉਦੋਂ ਰਜੀਵ ਸਿੰਘ ਖਾਲੜਾ ਦੇ ਘਰ ਡਰਾਇੰਗ ਰੂਮ ਵਿੱਚ ਬੈਠਾ ਹੋਇਆ ਸੀ। ਉਸ ਸਮੇਂ ਸਵੇਰੇ ਲਗਭਗ 9:15 ਤੋਂ 9:20 ਦੇ ਵਿਚਕਾਰ ਇੱਕ ਨੀਲੇ ਅਸਮਾਨੀ ਰੰਗ ਦੀ ਮਰੂਤੀ ਕਾਰ ਖਾਲੜਾ ਦੀ ਕਾਰ ਦੇ ਅੱਗੇ ਆ ਕੇ ਖੜ੍ਹੀ ਹੋ ਜਾਂਦੀ ਹੈ। ਉਸ ਵਿੱਚੋਂ ਚਾਰ ਆਦਮੀ ਬਾਹਰ ਨਿਕਲਦੇ ਆ ਅਤੇ ਖਾਲੜਾ ਨੂੰ ਅਗਵਾ ਕਰਕੇ ਲੈ ਜਾਂਦੇ ਆ। ਖਾਲੜਾ ਨੂੰ ਅਗਵਾ ਕਰਨ ਵਾਲਿਆਂ ਵਿੱਚ ਉਸ ਦਿਨ Satnam Singh SHO Jhabal, head constable Prithipal Singh police post Manochahal ਸਨ। ਇਹਨਾਂ ਦੋਵਾਂ ਕਾਰਬਨ ਬੰਦੂਕਾਂ ਫੜੀਆਂ ਹੋਈਆਂ ਸਨ। ਇੱਕ ਹੋਰ ਜਸਪਾਲ ਸਿੰਘ ਕੋਲ ਵੀ ਬਾਕੀ ਟਾਕੀ ਫੜਿਆ ਹੋਇਆ ਸੀ। ਪੁਲਿਸ ਵੈਨ ਨੂੰ ਸਿਕਿਉਰ ਕਰਨ ਲਈ ਉਹਨਾਂ ਕੋਲ ਇੱਕ ਮਰੂਤੀ ਜਿਪਸੀ ਸੀ, ਜਿਸ ਵਿੱਚ ਅੱਗੇ ਅਸ਼ੋਕ ਕੁਮਾਰ ਅਤੇ ਸੁਰਿੰਦਰਪਾਲ ਸਿੰਘ SHO police station Sarhali ਬੈਠੇ ਸਨ ਅਤੇ ਪਿੱਛੇ ਪੰਜ ਛੇ ਹੋਰ ਆਦਮੀ ਬੈਠੇ ਸਨ, ਜਿਨ੍ਹਾਂ ਵਿੱਚ ਜਸਵੀਰ ਸਿੰਘ ਇੰਚਾਰਜ ਪੁਲਿਸ ਚੌਂਕੀ ਮਾਨੋਚਾਹਲ, ASI Amarjit Singh ਅਤੇ SSP Sandhu ਦੇ ਭਤੀਜੇ ਦਾ ਮੁੰਡਾ ਅਵਤਾਰ ਸਿੰਘ ਸੋਨਾ ਸ਼ਾਮਲ ਸਨ। ਜਦੋਂ ਖਾਲੜਾ ਦੇ ਘਰ ਬੈਠੇ ਰਜੀਵ ਸਿੰਘ ਨੇ ਬਾਹਰ ਰੌਲੇ ਦੀ ਆਵਾਜ਼ ਸੁਣੀ ਤਾਂ ਉਹ ਘਰ ਦੇ ਬਾਹਰ ਆਇਆ, ਜਿੱਥੇ ਡੀਐਸਪੀ ਜਸਪਾਲ ਸਿੰਘ ਖਾਲੜਾ ਨੂੰ ਕਹਿ ਰਿਹਾ ਸੀ ਕਿ ਉਸ ਨੂੰ ਐਸਐਸਪੀ ਸੰਧੂ ਨੇ ਮਿਲਣ ਲਈ ਬੁਲਾਇਆ ਹੈ। ਇਸ ਤੇ ਕੋਲ ਖੜੇ ਰਜੀਵ ਸਿੰਘ ਨੇ ਕਿਹਾ ਕਿ ਖਾਲੜਾ ਨੂੰ ਤਿਆਰ ਹੋਣ ਦਾ ਸਮਾਂ ਦਿਓ। ਇੰਨਾ ਸੁਣਦੇ ਹੀ ਜਸਪਾਲ ਸਿੰਘ ਨੇ ਰਜੀਵ ਸਿੰਘ ਨੂੰ ਧੱਕਾ ਮਾਰ ਕੇ ਪਾਸੇ ਕਰ ਦਿੱਤਾ ਅਤੇ ਖਾਲੜਾ ਨੂੰ ਕਾਰ ਦੇ ਪਿੱਛੇ ਸੁੱਟ ਲਿਆ। ਇਸ ਤੋਂ ਬਾਅਦ ਡੀਐਸਪੀ ਜਸਪਾਲ ਸਿੰਘ ਨੇ ਵਾਕੀ ਟਾਕੀ ਤੇ ਕਾਲ ਕਰਕੇ ਆਪਣੇ ਕਿਸੇ ਸੀਨੀਅਰ ਆਗੂ ਨੂੰ ਕਿਹਾ ਕਿ ਕੰਮ ਹੋ ਗਿਆ ਹੈ। ਕਾਰ ਦੇ ਵਿੱਚੋਂ ਹੀ ਖਾਲੜਾ ਨੇ ਆਪਣੇ ਗੁਆਂਢੀ ਕਿਰਪਾਲ ਸਿੰਘ ਰੰਧਾਵਾ ਨੂੰ ਕਿਹਾ ਸੀ ਕਿ ਇਹ ਪੁਲਿਸ ਵਾਲੇ ਹਨ ਅਤੇ ਮੈਨੂੰ ਧੱਕੇ ਨਾਲ ਅਗਵਾ ਕਰਕੇ ਲੈ ਕੇ ਜਾ ਰਹੇ ਹਨ। ਖਾਲੜਾ ਨੂੰ ਅਗਵਾ ਕਰਨ ਵਾਲੇ ਦਿਨ 6 ਸਤੰਬਰ 1995 ਨੂੰ ਝਬਾਲ ਪੁਲਿਸ ਸਟੇਸ਼ਨ ਰੱਖਿਆ ਗਿਆ ਅਤੇ ਉਸ ਤੋਂ ਅਣਪਛਾਤੀਆਂ ਲਾਸ਼ਾਂ ਬਾਰੇ ਪੁੱਛਗਿੱਛ ਕੀਤੀ ਗਈ। ਇੱਥੇ ਹੀ ਖਾਲੜਾ ਨੇ ਪੁਲਿਸ ਦੁਆਰਾ ਝੂਠੇ ਕੇਸ ਵਿੱਚ ਚੁੱਕ ਕੇ ਲਿਆਂਦੇ ਗਏ ਕੁਲਵੰਤ ਸਿੰਘ ਨੂੰ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਨਾਮ ਦੱਸੇ ਜੋ ਉਸ ਨੂੰ ਅਗਵਾ ਕਰਕੇ ਲਿਆਏ ਸਨ। ਅਕਤੂਬਰ ਦੇ ਪਹਿਲੇ ਹਫ਼ਤੇ ਐਸਪੀਓ ਕੁਲਦੀਪ ਸਿੰਘ ਬਚੜੇ ਨੂੰ ਉਸ ਕਮਰੇ ਦੀ ਚਾਬੀ ਦਿੱਤੀ ਗਈ, ਜਿਸ ਕਮਰੇ ਵਿੱਚ ਖਾਲੜਾ ਨੂੰ ਅਗਵਾ ਕਰਨ ਤੋਂ ਬਾਅਦ ਰੱਖਿਆ ਗਿਆ ਸੀ। ਕੁਲਦੀਪ ਸਿੰਘ ਬਚੜੇ ਨੂੰ Jaswant Singh Khalra ਦੇ ਖਾਣੇ ਦਾ ਪ੍ਰਬੰਧ ਕਰਨ ਦੀ ਡਿਊਟੀ ਦਿੱਤੀ ਗਈ ਸੀ ਅਤੇ ਉਸ ਨੂੰ ਸਖਤ ਹਦਾਇਤ ਸੀ ਕਿ ਖਾਲੜਾ ਨੂੰ ਅਗਵਾ ਕੀਤੇ ਜਾਣ ਬਾਰੇ ਕਿਸੇ ਨੂੰ ਵੀ ਨਾ ਦੱਸਿਆ ਜਾਵੇ। ਚਾਬੀਆਂ ਮਿਲਣ ਤੋਂ ਬਾਅਦ ਜਦੋਂ ਬਚੜੇ ਨੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤਾਂ ਉਹ ਦੱਸਦਾ ਹੈ ਕਿ ਖਾਲੜਾ ਜ਼ਮੀਨ ਉੱਪਰ ਡਿੱਗਿਆ ਹੋਇਆ ਸੀ। ਖਾਲੜੇ ਦੇ ਕੱਪੜੇ ਥਾਂ-ਥਾਂ ਤੋਂ ਫਟੇ ਹੋਏ ਸਨ। ਉਸ ਦਾ ਸਰੀਰ ਸੱਟਾਂ ਨਾਲ ਛਿੱਲਿਆ ਪਿਆ ਸੀ। ਉਸ ਦੇ ਸਿਰ ਉੱਪਰ ਦਸਤਾਰ ਨਹੀਂ ਸੀ ਅਤੇ ਉਸ ਦੇ ਚਿਹਰੇ ਉੱਪਰ ਡੂੰਘੀਆਂ ਝਰੀਟਾਂ ਦੇ ਨਿਸ਼ਾਨ ਬਣੇ ਹੋਏ ਸਨ। ਕੁਲਦੀਪ ਸਿੰਘ ਬਚੜਾ 4 ਦਿਨ ਆਪਣੀ ਡਿਊਟੀ ਨਿਭਾਉਂਦਾ ਰਿਹਾ ਅਤੇ ਇਸ ਤੋਂ ਬਾਅਦ ਪੰਜਵੇਂ ਦਿਨ ਲਗਭਗ 12-13 ਅਕਤੂਬਰ ਨੂੰ ਝਬਾਲ ਪੁਲਿਸ ਸਟੇਸ਼ਨ ਬਿਨਾਂ ਨੰਬਰ ਵਾਲੀਆਂ ਕੁਝ ਕਾਰਾਂ ਆਈਆਂ, ਜਿਸ ਵਿੱਚ ਐਸਐਸਪੀ ਅਜੀਤ ਸਿੰਘ ਸੰਧੂ ਵੀ ਸ਼ਾਮਲ ਸੀ। ਉਹ ਤੇਜ਼ੀ ਨਾਲ ਖਾਲੜਾ ਦੇ ਕਮਰੇ ਵਿੱਚ ਵੜਦੇ ਹਨ ਅਤੇ ਕਿਹਾ ਕਿ ਤੈਨੂੰ ਸੁਨੇਹਾ ਭੇਜਿਆ ਸੀ, ਤੂੰ ਆਪਣੀਆਂ ਕਾਰਵਾਈਆਂ ਬੰਦ ਕਰ ਦੇ। ਤੇ ਖਾਲੜਾ ਨੇ ਕਿਹਾ ਕਿ ਜੋ ਮੈਂ ਕਰ ਰਿਹਾ ਹਾਂ ਉਹ ਠੀਕ ਕਰ ਰਿਹਾ ਹਾਂ। ਖਾਲੜਾ ਦੀ ਇਹ ਗੱਲ ਸੁਣਨ ਤੋਂ ਬਾਅਦ ਐਸਐਸਪੀ ਸੰਧੂ ਨਾਲ ਆਏ ਪੁਲਿਸ ਵਾਲੇ ਲੰਮਾ ਸਮਾਂ ਖਾਲੜਾ ਨੂੰ ਬੇਰਹਿਮੀ ਨਾਲ ਕੁੱਟਦੇ ਰਹੇ। ਇਸ ਤੋਂ ਲਗਭਗ 3 ਦਿਨ ਬਾਅਦ ਸਤਨਾਮ ਸਿੰਘ ਅਤੇ ਕੁਲਦੀਪ ਸਿੰਘ ਬਚੜਾ Jaswant Singh Khalra ਨੂੰ ਅਜੀਤ ਸਿੰਘ ਸੰਧੂ ਦੇ ਘਰ ਲੈ ਕੇ ਜਾਂਦੇ ਹਨ, ਜਿੱਥੇ ਐਸਐਸਪੀ ਸੰਧੂ ਖੁਦ ਮੌਜੂਦ ਸੀ। ਥੋੜ੍ਹੇ ਸਮੇਂ ਬਾਅਦ ਕੇਪੀਐਸ ਗਿੱਲ ਇੱਕ ਹੋਰ ਆਦਮੀ ਸਮੇਤ ਸੰਧੂ ਦੇ ਘਰ ਆਇਆ। ਇਹ ਤਿੰਨੇ ਉਸ ਕਮਰੇ ਵਿੱਚ ਗਏ ਜਿੱਥੇ ਖਾਲੜਾ ਨੂੰ ਰੱਖਿਆ ਗਿਆ ਸੀ। ਕਮਰੇ ਦੇ ਅੰਦਰ ਜਾ ਕੇ ਐਸਐਸਪੀ ਸੰਧੂ ਨੇ ਗੇਟ ਨੂੰ ਅੰਦਰੋਂ ਕੁੰਡੀ ਮਾਰ ਲਈ। ਲਗਭਗ ਅੱਧਾ ਘੰਟਾ ਬੇਰਹਿਮੀ ਨਾਲ ਇੰਟੈਰੋਗੇਸ਼ਨ ਕਰਨ ਤੋਂ ਬਾਅਦ ਖਾਲੜਾ ਫੇਰ ਆਪਣੀ ਗੱਲ ਤੇ ਅੜਿਆ ਰਿਹਾ। ਇਸ ਤੋਂ ਬਾਅਦ ਇਹ ਤਿੰਨੇ ਪੁਲਿਸ ਅਫਸਰ ਚਲੇ ਗਏ ਅਤੇ ਐਸਐਚਓ ਸਤਨਾਮ ਸਿੰਘ ਅਤੇ ਕੁਲਦੀਪ ਸਿੰਘ Jaswant Singh Khalra ਨੂੰ ਵਾਪਸ ਝਬਾਲ ਪੁਲਿਸ ਸਟੇਸ਼ਨ ਲੈ ਗਏ। ਰਸਤੇ ਵਿੱਚ ਸਤਨਾਮ ਸਿੰਘ ਖਾਲੜਾ ਨੂੰ ਕਹਿੰਦਾ ਹੈ ਕਿ ਤੂੰ ਡੀਜੀਪੀ ਦੀ ਗੱਲ ਮੰਨ ਲੈ, ਜੋ ਉਹ ਕਹਿੰਦਾ ਹੈ ਉਸ ਨੂੰ ਕਬੂਲ ਕਰ ਲੈ, ਆਪਣੀ ਜਾਨ ਵੀ ਬਚਾ ਲੈ ਅਤੇ ਪੁਲਿਸ ਵਾਲਿਆਂ ਦੀ ਜਾਨ ਵੀ ਬਚ ਜਾਵੇਗੀ। ਕੁਲਦੀਪ ਸਿੰਘ ਬਚੜੇ ਦੀ ਇੱਕ ਗਵਾਹੀ ਵਿੱਚ ਉਹ ਦੱਸਦਾ ਹੈ, ਖਾਲੜਾ ਦੀ ਹਾਲਤ ਬਹੁਤ ਖਰਾਬ ਸੀ, ਉਸ ਤੋਂ ਤੁਰਿਆ ਨਹੀਂ ਜਾ ਰਿਹਾ ਸੀ। ਉਸ ਦੀਆਂ ਬਾਹਾਂ ਨੂੰ ਸਹਾਰਾ ਦੇ ਕੇ ਸਤਨਾਮ ਸਿੰਘ ਉਸ ਨੂੰ ਕਾਰ ਵਿੱਚ ਬਿਠਾ ਲਿਆ ਸੀ। ਖਾਲੜਾ ਦੇ ਗੁੱਟ ਸੁੱਜੇ ਹੋਏ ਸਨ। ਉਹ ਆਪਣਾ ਖਾਣਾ ਆਪ ਨਹੀਂ ਖਾ ਸਕਦਾ ਸੀ। ਇੱਥੋਂ ਤੱਕ ਕਿ ਟਾਇਲਟ ਜਾਣ ਲਈ ਵੀ ਉਸ ਦੀ ਮਦਦ ਮੈਂ ਖੁਦ ਕਰਦਾ ਸੀ। ਇੱਕ ਹੋਰ ਵਿਅਕਤੀ ਕਿੱਕਰ ਸਿੰਘ, ਜਿਸ ਨੂੰ ਪੁਲਿਸ ਨੇ ਝੂਠੇ ਕੇਸਾਂ ਵਿੱਚ ਚੁੱਕਿਆ ਹੋਇਆ ਸੀ, ਉਸ ਨੇ ਖਾਲੜਾ ਨੂੰ 22 ਅਕਤੂਬਰ ਵਾਲੇ ਦਿਨ ਕਾਂਗ ਪੁਲਿਸ ਸਟੇਸ਼ਨ ਵਿੱਚ ਵੇਖਿਆ ਸੀ। ਉਸ ਅਨੁਸਾਰ ਖਾਲੜਾ ਉੱਪਰ ਬਹੁਤ ਜ਼ਿਆਦਾ ਜ਼ੁਲਮ ਕੀਤਾ ਗਿਆ ਸੀ। ਉਸ ਨੇ ਉਸ ਦਿਨ ਖਾਲੜਾ ਨੂੰ ਖੁਦ ਆਪਣੇ ਹੱਥਾਂ ਨਾਲ ਰੋਟੀ ਖਵਾਈ। ਖਾਲੜਾ ਦੀ ਦਾੜ੍ਹੀ ਅਤੇ ਸਿਰ ਦੇ ਵਾਲ ਬੁਰੀ ਤਰ੍ਹਾਂ ਪੱਟੇ ਹੋਏ ਸਨ। ਉਸ ਦੀਆਂ ਅੱਖਾਂ ਹੇਠ ਨੀਲੇ ਰੰਗ ਦੇ ਧੱਬੇ ਬਣੇ ਹੋਏ ਸਨ। ਉਸ ਦੇ ਨਹੁੰ ਨੀਲੇ ਹੋਏ ਹੋਏ ਸਨ। ਉਸ ਦੇ ਸਰੀਰ ਤੇ ਕੁੱਟ ਦੇ ਨਿਸ਼ਾਨ ਦਿਖਾਈ ਦੇ ਰਹੇ ਸਨ। ਉਹ ਆਪਣੇ ਆਪ ਤੁਰ ਫਿਰ ਨਹੀਂ ਸਕਦਾ ਸੀ। ਉਹ ਆਪਣੇ ਆਪ ਆਪਣੇ ਹੱਥਾਂ ਨਾਲ ਖਾਣਾ ਨਹੀਂ ਖਾ ਸਕਦਾ ਸੀ। ਸਟੇਸ਼ਨ ਦਾ ਸੰਤਰੀ ਅਤੇ ਇੱਕ ਹੋਰ ਆਦਮੀ ਖਾਲੜਾ ਨੂੰ ਮੋਢਿਆਂ ਤੋਂ ਸਹਾਰਾ ਦੇ ਕੇ ਬਾਹਰ ਲੈ ਗਏ। ਅਖੀਰ ਉਹ ਦਿਨ ਆਇਆ ਜਿਸ ਨੇ ਮਨੁੱਖੀ ਹੱਕਾਂ ਦੇ ਰਖਵਾਲੇ ਨੂੰ ਸਦਾ ਦੀ ਨੀਂਦ ਸੁਲਾ ਦੇਣਾ ਸੀ। ਇਸ ਦਿਨ DSP Jaspal Singh, SHO Surinderpal Singh, SHO Jasvir Singh, Prithipal Singh, Balwinder Singh Goraya ਅਤੇ ਅਰਵਿੰਦਰ ਸਿੰਘ ਬਿਨਾਂ ਨੰਬਰ ਪਲੇਟ ਵਾਲੀਆਂ ਕਾਰਾਂ ਵਿੱਚ ਝਬਾਲ ਥਾਣੇ ਪਹੁੰਚਦੇ ਹਨ। ਉਹਨਾਂ ਆਉਂਦੇ ਸਾਰ ਹੀ ਖਾਲੜਾ ਨੂੰ ਬੇਰਹਿਮੀ ਨਾਲ ਕੁੱਟਣਾ ਸ਼ੁਰੂ ਕਰ ਦਿੱਤਾ। ਕੁਲਦੀਪ ਸਿੰਘ ਬਚੜੇ ਅਨੁਸਾਰ ਉਹ ਮੁੜ-ਮੁੜ ਖਾਲੜਾ ਨੂੰ ਖੜ੍ਹਾ ਕਰਦੇ ਅਤੇ ਬੇਰਹਿਮੀ ਨਾਲ ਕੁੱਟਦੇ। ਖਾਲੜਾ ਬਾਰ-ਬਾਰ ਥੱਲੇ ਡਿੱਗਦਾ। ਉਸ ਦੀਆਂ ਲੱਤਾਂ ਖਿੱਚ-ਖਿੱਚ ਕੇ 180 ਡਿਗਰੀ ਤੱਕ ਪਾੜ ਦਿੱਤੀਆਂ ਗਈਆਂ। ਸੱਤ ਪੁਲਿਸ ਵਾਲੇ ਉਸ ਦੀ ਛਾਤੀ ਅਤੇ ਢਿੱਡ ਵਿੱਚ ਜ਼ਾਲਮਾਨਾ ਤਰੀਕੇ ਨਾਲ ਲੱਤਾਂ ਮਾਰਦੇ ਰਹੇ। ਖਾਲੜਾ ਬਾਰ-ਬਾਰ ਪਾਣੀ ਮੰਗ ਰਿਹਾ ਸੀ। ਸਤਨਾਮ ਸਿੰਘ ਦੇ ਕਹਿਣ ਤੇ ਕੁਲਦੀਪ ਸਿੰਘ ਬਚੜਾ ਪਾਣੀ ਲੈਣ ਲਈ ਗਿਆ। ਉਹ ਹਲੇ ਰਸਤੇ ਵਿੱਚ ਹੀ ਸੀ ਕਿ ਉਸ ਨੂੰ ਦੋ ਗੋਲੀਆਂ ਚੱਲਣ ਦੀ ਆਵਾਜ਼ ਸੁਣਾਈ ਦਿੰਦੀ ਹੈ। ਜਦੋਂ ਉਸਨੇ ਵਾਪਸ ਆ ਕੇ ਵੇਖਿਆ ਤਾਂ ਖਾਲੜਾ ਦੇ ਸਰੀਰ ਵਿੱਚੋਂ ਬਹੁਤ ਸਾਰਾ ਖੂਨ ਨਿਕਲ ਰਿਹਾ ਸੀ। ਇੱਕ ਗੋਲੀ ਉਸ ਦੀ ਗਰਦਨ ਉੱਤੇ ਲੱਗੀ ਹੋਈ ਸੀ ਅਤੇ ਦੂਸਰੀ ਉਸ ਦੀ ਛਾਤੀ ਵਿੱਚ। ਖਾਲੜਾ ਦੀ ਮੌਤ ਤੋਂ ਬਾਅਦ ਬਲਵਿੰਦਰ ਸਿੰਘ ਗੋਰਾ ਨੇ ਮਰੂਤੀ ਵੈਨ ਬੈਕ ਕਰਕੇ ਉਸ ਕਮਰੇ ਦੇ ਅੱਗੇ ਲਗਾ ਦਿੱਤੀ ਜਿੱਥੇ ਖਾਲੜਾ ਦੀ ਲਾਸ਼ ਪਈ ਸੀ। ਤੇ ਅਰਵਿੰਦ ਸਿੰਘ ਨੇ ਲਾਸ਼ ਨੂੰ ਹੱਥਾਂ ਅਤੇ ਬਾਹਾਂ ਤੋਂ ਚੁੱਕ ਕੇ ਵੈਨ ਵਿੱਚ ਸੁੱਟ ਦਿੱਤਾ। ਉਹਨਾਂ ਦੀ ਵੈਨ ਦੇ ਪਿੱਛੇ-ਪਿੱਛੇ ਪੁਲਿਸ ਵਾਲਿਆਂ ਦੀਆਂ ਦੋ ਹੋਰ ਕਾਰਾਂ ਚੱਲ ਰਹੀਆਂ ਸਨ। ਇਸ ਤੋਂ ਬਾਅਦ 10 ਵਜੇ ਦੇ ਕਰੀਬ ਖਾਲੜਾ ਦੇ ਮ੍ਰਿਤਕ ਸਰੀਰ ਨੂੰ ਹਰੀਕੇ ਪੱਤਣ ਲਿਜਾਇਆ ਗਿਆ ਅਤੇ ਸਤਲੁਜ ਵਿੱਚ ਰੋੜ੍ਹ ਦਿੱਤਾ ਗਿਆ। ਇਹ ਉਹੀ ਸਤਲੁਜ ਸੀ ਜਿੱਥੇ ਪਹਿਲਾਂ ਬਹੁਤ ਸਾਰੇ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰਨ ਤੋਂ ਬਾਅਦ ਰੋੜ੍ਹ ਦਿੱਤਾ ਜਾਂਦਾ ਸੀ। ਇਸ ਤੋਂ ਬਾਅਦ ਹਰੀਕੇ ਪੱਤਣ ਕਨਾਲ ਰੈਸਟ ਹਾਊਸ ਵਿੱਚ ਸ਼ਰਾਬ ਪੀ ਕੇ ਖਾਲੜਾ ਦੀ ਸ਼ਹਾਦਤ ਦਾ ਜਸ਼ਨ ਮਨਾਇਆ ਗਿਆ।